ਸੋਸ਼ਲ ਮੀਡੀਆ ਤੇ ਹਿੰਦੂ ਧਰਮ ਦੇ ਦੇਵੀ ਦੇਵਤਿਆਂ ਖਿਲਾਫ ਪੋਸਟਾਂ ਨੂੰ ਸ਼ੇਅਰ ਕਰਨ ਵਾਲੇ ਨੇ
ਇਹਨਾਂ ਨੇ ਫੇਸਬੁੱਕ ਤੇ ਕਈ ਵੀਡੀਓ ਪਾਈ ਸੀ ਜੋ ਸਾਡੇ ਧਰਮ ਦੇ, ਸਾਡੇ ਦੇਵੀ ਦੇਵਤਿਆਂ ਦੇ ਖਿਲਾਫ ਸੀ। ਚਲੋ ਸਾਡੇ ਜਿਹੜੇ ਭਰਾ ਸੀ ਹੋਰ, ਉਹਨਾਂ ਨੇ ਇਤਰਾਜ਼ ਕੀਤਾ। ਅਸੀਂ ਐਸਐਸਪੀ ਮੈਡਮ ਨੂੰ ਦਰਖਾਸਤ ਦਿੱਤੀ ਸੀ ਜਿਸ
ਤੇ ਜਿਹੜੀ ਕਿ ਵੀਰ ਜੀ ਨੂੰ ਆਪੱਤੀ ਲੱਗੀ ਸੀਗੀ, ਉਹਦੇ ਲਈ ਮੈਂ ਸੌਰੀ ਫੀਲ ਕਰਦਾ ਜੀ, ਸੌਰੀ ਮੰਗਦਾ ਤੇ ਅੱਗੇ ਨੂੰ ਇਹੋ ਜਿਹੀ ਪੋਸਟ ਨਹੀਂ ਪਊਗੀ। ਨਹੀਂ ਜੀ, ਮੈਂ ਵੀਰ ਜੀ ਸ਼ੇਅਰ ਕਰੀ ਸੀਗੀ, ਮੇਰੀ ਆਪਣੀ ਪੋਸਟ ਕੋਈ ਨਹੀਂ ਸੀਗੀ, ਨਾ ਹੀ ਮੈਂ ਕੋਈ ਕਮੈਂਟ ਕੀਤਾ ਸੀਗਾ ਤੇ ਨਾ ਹੀ ਕੋਈ ਪੋਸਟ ਪਾਈ ਸੀਗੀ।
ਕਿੰਨੀਆਂ ਕੁ ਸ਼ੇਅਰ ਕਰ ਚੁੱਕੇ ਆ ਹੁਣ ਤੱਕ?
ਮੈਂ ਤਕਰੀਬਨ ਦਸ ਪੰਦਰਾਂ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਸੋਸ਼ਲ ਮੀਡੀਆ ਤੇ ਹਿੰਦੂ ਧਰਮ ਦੇ ਦੇਵੀ ਦੇਵਤਿਆਂ ਖਿਲਾਫ ਪੋਸਟਾਂ ਨੂੰ ਸ਼ੇਅਰ ਕਰਨ ਵਾਲੇ ਨੇ ਹਿੰਦੂ ਸੰਗਠਨਾਂ ਤੋਂ ਮਾਫੀ ਮੰਗੀ ਅਤੇ ਕਿਹਾ ਕਿ ਅੱਗੇ ਤੋਂ ਕੋਈ ਪੋਸਟ ਸ਼ੇਅਰ ਨਹੀਂ ਕਰੇਗਾ।
ਪਹਿਲਾਂ ਤਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ ਜੀ। ਉਸ ਮਸਲਾ ਸੀਗਾ, ਖੰਨੇ ਸ਼ਹਿਰ ਦੇ ਵਿੱਚ ਸਾਡਾ ਸੋਨੂ ਭਰਾ ਰਹਿੰਦਾ ਤੇ ਇਹਨਾਂ ਨੇ ਫੇਸਬੁੱਕ ਤੇ ਕਈ ਵੀਡੀਓ ਪਾਈ ਸੀ ਜੋ ਸਾਡੇ ਧਰਮ ਦੇ, ਸਾਡੇ ਦੇਵੀ ਦੇਵਤਿਆਂ ਦੇ ਖਿਲਾਫ ਸੀ। ਚਲੋ ਸਾਡੇ ਜਿਹੜੇ ਭਰਾ ਸੀ ਹੋਰ, ਉਹਨਾਂ ਨੇ ਇਤਰਾਜ਼ ਕੀਤਾ। ਅਸੀਂ ਐਸਐਸਪੀ ਮੈਡਮ ਨੂੰ ਦਰਖਾਸਤ ਦਿੱਤੀ ਸੀ, ਜਿਸ ਸੰਬੰਧ ਦੇ ਵਿੱਚ ਅੱਜ ਸਿਟੀ ਟੂ ਚ ਬੁਲਾਇਆ ਗਿਆ ਸੀਗਾ। ਲੇਕਿਨ ਜਦ ਸੋਨੂ ਉਰੇ ਆਇਆ, ਇਹਨੇ ਦੱਸਿਆ ਕਿ ਮੇਰੇ ਤੋਂ ਗਲਤੀ ਨਾਲ ਸ਼ੇਅਰ ਹੋਈਆਂ। ਇਹ ਗਲਤੀ ਵੀ ਮੰਨਦਾ ਹੈ, ਪਰ ਅਸੀਂ ਸਾਰਿਆਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਕੋਈ ਕਿਸੇ ਨੂੰ ਮੰਨੇ। ਇਹ ਸਾਡਾ ਜਿਹੜਾ ਹਿੰਦੁਸਤਾਨ ਹੈ, ਕੋਈ ਸਰਸੇ ਵਾਲੇ ਨੂੰ ਮੰਨਦਾ ਹੈ, ਕੋਈ ਬਿਆਸ ਵਾਲੇ ਨੂੰ ਮੰਨਦਾ ਹੈ, ਕੋਈ ਰਾਮਪਾਲ ਜੀ ਨੂੰ ਮੰਨਦਾ, ਜਿਹਨੂੰ ਮਰਜ਼ੀ ਕੋਈ ਮੰਨੇ। ਲੇਕਿਨ ਅਸੀਂ ਕਹਿਣਾ ਚਾਹੁੰਦੇ ਕਿ ਸਾਡੇ ਜਿਹੜੇ ਦੇਵੀ ਦੇਵਤੇ ਆ, ਉਹਨਾਂ ਤੇ ਕੋਈ ਵੀਡੀਓ ਜਾਂ ਕੋਈ ਗਲਤ ਕਮੈਂਟ ਕਿਉਂ ਕੀਤਾ ਜਾਂਦਾ ਹੈ? ਜੋ ਅਸੀਂ ਸੋਨੂ ਨਾਲ ਗੱਲ ਕੀਤੀ, ਫਿਰ ਇਹ ਕਹਿੰਦਾ ਭਾਈ ਅੱਗੇ ਤੋਂ ਇਹੋ ਜਿਹੀ ਕੋਈ ਗਲਤੀ ਨਹੀਂ, ਬਾਕੀ ਤੁਸੀਂ ਇਹਨਾਂ ਦੀ ਵਾਈਟ ਲੈ ਸਕਦੇ ਹੋ। ਸ਼ੇਅਰ ਕਰੀ ਸੀ ਇਹ ਘੱਟੋ ਘੱਟ ਮੇਰੇ ਹਿਸਾਬ ਹਾਂ, ਸ਼ੇਅਰ ਵੀ ਨਹੀਂ ਹੋਣੀ ਚਾਹੀਦੀ, ਕਿਉਂਕਿ ਸਾਨੂੰ ਪਤਾ ਜੇ ਅਸੀਂ ਕੋਈ ਕਿਸੇ ਦੇ ਖਿਲਾਫ ਵੀ ਜੇ ਸ਼ੇਅਰ ਕਰਦੀ ਸਾਡੇ ਤੇ ਵੀ ਪਰਚੇ ਹੁੰਦੇ ਆ।
ਸ਼ੇਅਰ ਵੀ ਨਹੀਂ ਹੋਣੀ ਚਾਹੀਦੀ
ਅਸੀਂ ਵੀ ਸ਼ੇਅਰ ਕਰਨੇ ਬੰਦ ਕੀਤੇ ਆ ਜੋ ਸ- ਸਰਕਾਰ ਵੱਲੋਂ ਕਾਨੂੰਨ ਬਣਿਆ ਹੋਇਆ। ਔਰ ਵੀਡੀਓ ਘੱਟੋ ਘੱਟ ਪੰਜਾਹ ਤੋਂ ਸੌ ਵੀਡੀਓ ਆਈਆਂ ਸੀ, ਤਾਂ ਹਾਰ ਕੇ ਅਸੀਂ ਇਸ ਇਹਨਾਂ ਦੇ ਖਿਲਾਫ ਅਸੀਂ ਦਰਖਾਸਤ ਦੇਖੋ, ਇਹ ਹੁਣ ਸੌਰੀ ਫੀਲ ਕਰ ਰਹੇ ਨੇ ਤੇ ਅਸੀਂ ਸ਼ਹਿਰਦਾਰ ਬੰਦੇ ਆ, ਸਾਡੇ ਭਰਾ ਨੇ ਇਹ।
ਹੁਣ ਹੁਣ ਤੁਹਾਡਾ ਕੀ ਆਪਸ ਚ ਫਿਰ ਹੋਇਆ?
ਲੇਕਿਨ ਅਸੀਂ ਬਸ ਇਹੀ ਕਹਿਣਾ ਚਾਹੁੰਦੇ ਹਾਂ ਕਿ ਕੋਈ ਵੀਡੀਓ ਨਾ ਸ਼ੇਅਰ ਕਰੇ, ਮੁੜ ਕੇ ਇਹਨਾਂ ਵੱਲੋਂ ਵੀਡੀਓ ਨਾ ਆਵੇ। ਸਾਡੀ ਇਹਨਾਂ ਨਾਲ ਕੋਈ ਪਰਸਨਲ ਰੰਜਿਸ਼ ਨਹੀਂ ਹੈ। ਸਾਡੇ ਭਰਾ ਨੇ, ਸਾਰੇ ਮਿਲ ਜੁਲ ਕੇ ਰਹਿਣ, ਆਪਣਾ ਜਿਹਦੀ ਜਿੱਥੇ ਸ਼ਰਧਾ ਹੈ ਉੱਥੇ ਆਪਣਾ ਮੰਨੀ ਜਾਣ।
ਹਾਂਜੀ, ਕੀ ਨਾਂ ਹੈ?
ਸੁਰਿੰਦਰ ਕੁਮਾਰ ਜੀ। ਉਹ ਮੇਰੇ ਤੋਂ ਨਾ ਪੋਸਟਾਂ ਕੁਝ ਸ਼ੇਅਰ ਹੋ ਗਈਆਂ ਸੀਗੀਆਂ ਜੀ, ਠੀਕ ਹੈ, ਤੇ ਜਿਹੜੀ ਕਿ ਵੀਰ ਜੀ ਨੂੰ ਆਪੱਤੀ ਲੱਗੀ ਸੀਗੀ, ਉਹਦੇ ਲਈ ਮੈਂ ਸੌਰੀ ਫੀਲ ਕਰਦਾ ਜੀ, ਸੌਰੀ ਮੰਗਦਾ ਤੇ ਅੱਗੇ ਨੂੰ ਇਹੋ ਜਿਹੀ ਪੋਸਟ ਨਹੀਂ ਪਊਗੀ ਜੀ।
ਪੋਸਟ ਤੁਹਾਡੀ ਆਪਣੀ ਸੀ ਜਾਂ ਕਿਸੇ ਤੋਂ?
ਨਹੀਂ ਜੀ, ਮੈਂ ਵੀਰ ਜੀ ਸ਼ੇਅਰ ਕਰੀ ਸੀਗੀ, ਮੇਰੀ ਆਪਣੀ ਪੋਸਟ ਕੋਈ ਨਹੀਂ ਸੀਗੀ, ਨਾ ਹੀ ਮੈਂ ਕੋਈ ਕਮੈਂਟ ਕੀਤਾ ਸੀਗਾ ਤੇ ਨਾ ਹੀ ਕੋਈ ਪੋਸਟ ਪਾਈ ਸੀਗੀ।
ਕਿੰਨੀਆਂ ਕੁ ਸ਼ੇਅਰ ਕਰ ਚੁੱਕੇ ਆ ਹੁਣ ਤੱਕ?
ਮੈਂ ਤਕਰੀਬਨ ਦਸ ਪੰਦਰਾਂ ਸੀਗੇ ਜੀ।
ਹੁਣ ਮਤਲਬ ਆਪਸ ਚ ਫਿਰ ਫੈਸਲਾ ਹੋ ਗਿਆ ਤੁਹਾਡਾ?
ਹਾਂਜੀ ਹਾਂਜੀ ਵੀਰ ਜੀ, ਆਪਣੇ ਵੱਡੇ ਭਾਈ ਨੇ ਅਵਤਾਰ ਮੋਰੀਆ ਜੀ, ਤੇ ਮੈਂ ਉਹਨਾਂ ਨੂੰ ਸੌਰੀ ਫੀਲ ਕਰ ਚੁੱਕਿਆ ਹੈਗਾ ਜੀ। ਆਪਣੇ ਅਕਾਊਂਟ ਤੋਂ ਵੀ ਸੌਰੀ ਫੀਲ ਕਰ ਚੁੱਕਿਆ ਮੈਂ ਪਹਿਲਾਂ, ਉਹਨੇ ਫੇਸਬੁੱਕ ਤੇ ਪਾ ਚੁੱਕਿਆ, ਅਕਾਊਂਟ ਦੇ ਵਿੱਚ ਆਪਣੀ ਲਿਖ ਕੇ ਪਾ ਚੁੱਕਿਆ ਜੀ। ਆ ਤੁਹਾਨੂੰ ਵੀ ਕਹਿਣਾ ਸੌਰੀ ਫੀਲ।
ਬਸ ਬਹੁਤ।